ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਾਬੇ ਦੀ ਕੁੱਲੀ ਸਾਹਿਬ। ਇਹ ਸਥਾਨ ਬਿਲਕੁਲ ਅਜਨਾਲੇ ਦੇ ਕੋਲ ਹੀ ਹੈ ਜੀ। ਪਿੰਡ ਲੱਖੋਵਾਲ ਦੇ ਵਿੱਚ ਰੋਡ ਦੇ ਉੱਪਰ ਹੀ ਸਥਾਨ ਪੈ ਜਾਂਦਾ ਹੈ। ਸੰਗਤ ਜੀ, ਇੱਥੇ ਬਾਬਾ ਗੋਪਾਲ ਸਿੰਘ ਜੀ ਮਹਾਂਪੁਰਸ਼ ਹੋਏ ਸਨ ਅਤੇ ਬੰਦਗੀ ਕਰਦੇ ਰਹੇ ਇੱਥੇ, ਤੇ ਪਹਿਲੋਂ ਕੱਖਾਂ ਦੀ ਕੁੱਲੀ ਦੇ ਵਿੱਚ ਬੰਦਗੀ ਕਰਦੇ ਸਨ। ਉਸ ਤੋਂ ਉਪਰੰਤ ਫਿਰ ਇੱਥੇ ਪੱਕੇ ਮਹਿਲ ਬਣ ਗਏ, ਗੁਰਦੁਆਰਾ ਸਾਹਿਬ ਬਣ ਗਿਆ ਤੇ ਗੁਰੂ ਘਰ ਦਾ ਫਿਰ ਨਾਮ ਬਾਬੇ ਦੀ ਕੁੱਲੀ ਪੈ ਗਿਆ, ਕਿਉਂਕਿ ਪਹਿਲੋਂ ਮਹਾਂਪੁਰਸ਼ ਕੁੱਲੀ ਦੇ ਵਿੱਚ ਬੰਦਗੀ ਕਰਦੇ ਸੀ, ਕੱਖਾਂ ਦੀ ਕੁੱਲੀ 'ਚ, ਤੇ ਉਦੋਂ ਦਾ ਹੀ ਉਹੀ ਨਾਂ ਤੁਰਿਆ ਆਉਂਦਾ। ਬਹੁਤ ਗੁਰੂ ਸਾਹਿਬ ਦੀ ਕਿਰਪਾ ਆ ਜੀ। ਜਿੱਥੇ ਜਿੱਥੇ ਮਹਾਂਪੁਰਸ਼ਾਂ ਦੇ ਚਰਨ ਪਏ ਹੋਣ, ਮਹਾਂਪੁਰਸ਼ਾਂ ਦੀ ਬੰਦਗੀ ਹੋਵੇ, ਮਹਾਂਪੁਰਸ਼ਾਂ ਦੇ ਬੋਲੇ ਬਚਨ ਸੱਚ ਹੋ ਜਾਂਦੇ ਆ। ਬਹੁਤ ਗੁਰੂ ਸਾਹਿਬ ਦੀ ਇੱਥੇ ਕਿਰਪਾ, ਸੰਗਤਾਂ ਆਉਂਦੀਆਂ ਹਨ ਅਤੇ ਜੋ ਵੀ ਇੱਥੇ ਸੁੱਖ ਸੁੱਖਦੀਆਂ ਹਨ, ਸੁੱਖਨਾ ਪੂਰੀ ਹੁੰਦੀ ਹੈ ਜੀ। ਬਹੁਤ ਗੁਰੂ ਸਾਹਿਬ ਦੀ ਕਿਰਪਾ ਆ ਜੀ। ਪੁਰਾਤਨ ਸਮੇਂ ਦਾ ਪਿੱਪਲ ਅੱਜ ਵੀ ਇੱਥੇ ਮੌਜੂਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਲਾਈਕ ਕਮੈਂਟ ਕਰਿਆ ਕਰੋ ਜੀ।